ਗਾ ਤੂੰ ਆ ਜੀ ਰੱਖੜੀ ਬੰਨਣ। ਚੱਲ ਮੇਰੇ ਬੰਨ ਜੀ, ਉਹਦਾ ਕੀ ਪਤਾ ਹੁਣ ਗੱਡੀ ਲੈ ਕੇ ਗਿਆ ਹੋਇਆ, ਕਿੰਨੇ ਕੁ ਦਿਨ ਨਾ ਆਵੇ। ਮੈਨੂੰ ਲੱਗਦਾ ਉਹ ਅਮਨ ਹੀ ਤੁਰੀ ਆਉਂਦੀ ਹੈਗੀ। ਲੈ ਆ ਗਈ ਅਮਨ ਤਾਂ।
ਮੈਨੂੰ ਲੱਗਦਾ ਭਾਬੀ ਮੈਨੂੰ ਉਡੀਕੀ ਜਾਂਦੀ ਸੀ।
ਹਾਂ, ਤੈਨੂੰ ਉਡੀਕਦੀ ਸੀਗੀ। ਹੋ ਠੀਕ ਆ?
ਹਾਂ ਭਾਬੀ ਵਧੀਆ, ਤੁਸੀਂ ਦੱਸੋ।
ਚੱਲ ਵਧੀਆ ਮੈਂ ਤਾਂ, ਤੂੰ ਦੱਸ ਫਿਰ ਕਿਵੇਂ ਆ ਗਈ?
ਕੋਈ ਘਰੇ ਜਿੰਦੀ ਦਾ ਕਿੱਧਰ ਗਈਆਂ ਮਾਂ ਹੋਰੀ?
ਉਹ ਤਾਂ ਤੈਨੂੰ ਪਤਾ ਹੈ ਨੀ ਗੀ, ਗਈ ਹੋਈ ਹੈਗੀ ਕਰਾ ਉਹ ਆਦੇ ਪੇਕੀ ਵਗ ਗਈ, ਉਹ ਵੀ ਤੈਨੂੰ ਪਤਾ ਭਲੀ ਮਾਨਸ ਇਹੀ ਜੀ ਹੈਗੀ।
ਮਾਂ ਹੈ, ਉਹਨੂੰ ਪਤਾ ਨਹੀਂ ਸੀ ਮੈਂ ਆਉਣਾਗਾ।
ਹੋਰ ਨਹੀਂ, ਮੈਂ ਉਹਨੂੰ ਦੱਸਣਾ ਭੁੱਲ ਗਈ, ਕੀ ਕਰਾਂ ਮੈਂ, ਇਹ ਤਾਂ ਮੇਰੇ ਤੈਨੂੰ ਪਤਾ ਦਿਮਾਗ ਇਹੋ ਜਿਹਾ ਹੋਇਆ ਪਿਆਗਾ।
ਚਲ ਆਥਣ ਤੱਕ ਤਾਂ ਮੁੜੀ ਆਊਗੀ।
ਹਾਂ ਹਾਂ, ਹੱਥ ਤੱਕ ਤਾਂ ਮੁੜਿਆ ਆਊਗੀ ਕੋਈ ਨਾ। ਨਾ ਹੱਥ ਤੱਕ ਕਿਹੜਾ ਆਪਾਂ ਉਹਦੇ ਪੈਰ ਮੁੜਿਆ ਆਊ, ਤੜਕੇ ਦੀ ਗਈ ਆ ਸੰਦੇਹਾਂ ਦੇ ਵੱਡੇ ਤੜਕੇ ਦੀ।
ਤੇ ਬਾ ਹੋਰ ਇੱਕ ਤਾਂ ਮਾਂ ਦੇ ਪੈਰ 'ਚ ਭੌਰੀ ਆ, ਟਿਕਦੀ ਨਹੀਂ ਹੈਗੀ ਘਰੇ।
ਕਿੱਥੇ ਟਿਕਣ ਵਾਲੀ ਕਿਹੜੀ ਹੈਗੀ ਉਹ ਤੇ ਰੱਖੜੀ।
ਤੇ ਬਾਈ ਕਿੱਧਰ ਗਿਆ?
ਬਾਈ ਤੈਨੂੰ ਦੱਸਿਆ ਤਾਂ ਸੀਗਾ ਵੀ ਭਈ ਉਹ ਤਾਂ ਗੱਡੀ ਲੈ ਕੇ ਗਿਆ ਹੋਇਆ, ਦੋ ਤਿੰਨ ਦਿਨ ਨਹੀਂ ਮੁੜਦਾਗਾ।
ਮੇਰੇ ਤਾਂ ਦਿਮਾਗ 'ਚੋਂ ਨਿਕਲ ਗਈ, ਫਿਰ ਮੈਂ ਦੋ ਦਿਨ ਠਹਿਰ ਕੇ ਆ ਜਾਂਦੀ ਲੈ।
ਲੈ ਦੋ ਦਿਨ ਠਹਿਰ ਕੇ ਗਿਆ ਜਾਂਦੀ, ਐਵੇਂ ਤਾਂ ਨਹੀਂ ਹੁਣ ਮਗਰੋਂ ਥੋੜੀ ਰੱਖੜੀ ਬੰਨਣ ਆਉਂਦੇ, ਪਹਿਲਾਂ ਹੀ ਹੋਣਾ ਚਾਹੀਦਾ ਰੱਖੜੀ ਬੰਨਣ ਤਾਂ।
ਉਹ ਤਾਂ ਠੀਕ ਆ, ਫਿਰ ਮੈਨੂੰ ਬਾਈ ਮਿਲ ਜਾਂਦਾ ਘਰੇ, ਮਸਾਂ ਤਾਂ ਟਾਈਮ ਲੱਗਦਾ ਆਉਣ ਦਾ।
ਲੈ ਕੁੜੇ, ਤੈਨੂੰ ਬਾਈ ਜ਼ਰੂਰੀ ਚਾਹੀਦਾ ਤੇ ਮੇਰੇ ਬੰਨ ਦੀ ਰੱਖੜੀ ਕਿਉਂ ਮੇਰੇ ਨੀ ਬੰਨਣੀ ਤੂੰ ਰੱਖੜੀ?
ਲੈ ਭਾਬੀ ਗੁੱਸੇ ਕਿਉਂ ਹੁੰਨੀ ਆ? ਲੈ ਤੇਰੇ ਬੰਦ ਮੇਰੇ ਕੱਲੀ ਕੱਲੀ ਤਾਂ ਭਾਬੀ ਆ, ਮੈਂ ਮਾੜੀ ਮਾੜੀ ਗੱਲ ਤੇ।
ਤੇ ਉਹੀ ਤਾਂ ਗੱਲ ਆ। ਦੇਖ ਮੈਂ ਤੇਰੇ ਨਾਲ ਕਦੇ ਕਦੇ ਫਰਕ ਰੱਖਿਆ ਅਮਨ?
ਹੋਰ
ਰੱਖੜੀ ਦਾ ਕੀ, ਰੱਖੜੀ ਮੇਰੇ ਵੱਲ ਲੈ ਚੱਲ, ਤੇਰੇ ਵਾਸਤੇ ਪਾਣੀ ਲਿਆਵਾਂ ਨਾਲ ਤਾਂ ਮੈਂ ਨਾਲ ਚਾਹ ਚੂ ਕਰਾਂ ਹੈ।
ਚੱਲ ਕੋਈ ਨਾ, ਬਹਿ ਜਾਂਦੇ ਆਪਾਂ ਦਸ ਮਿੰਟ ਗੱਲਾਂ ਕਰ ਰਹੇ। ਮੈਂ ਜੂਸ ਜਿਹਾ ਪੀ ਲਿਆ ਸੀਗਾ ਰਾਤ।
ਅੱਛਾ ਤੇ ਕੁੜੇ ਮੇਰੇ ਵਾਸਤੇ ਪਵਾ ਲਿਆਉਂਦੀ ਬੋਤਲ ਤੇ ਬੜੀ ਖਾਸ ਗੱਲ ਸੀ।
ਹੋਰ ਓਹੋ, ਮੇਰੇ ਦਿਮਾਗ 'ਚ ਨਿਕਲ ਗਿਆ, ਇੱਕ ਤਾਂ ਗਰਮੀ ਵਾਲੀ ਆ ਭਾਬੀ।
ਹਾਂ ਚੱਲ ਕੋਈ ਨਾ।
ਆ ਮੈਂ ਡੱਬਾ ਤਾਂ ਲੈ ਕੇ ਆਈ ਆਂ, ਆਪਾਂ ਦੋਨੇ ਖਾਵਾਂਗੇ।
ਹਾਂ ਚੱਲ ਕੋਈ ਨਾ, ਰੱਖ ਦੇ ਇਹਨੂੰ।
ਇੱਥੇ ਰੱਖ ਬੇਵਕੂਫ ਇੱਥੇ।
ਲੈ ਪਹਿਲਾਂ ਮੈਂ ਤੇ ਰੱਖੜੀ ਬੰਨ ਦਿੰਦੀ ਆ, ਚਾਹ ਚੂ ਤਾਂ ਫੇਰ ਪੀ।
ਲੈ ਤੂੰ ਬੰਨ ਹੀ ਦੇ ਫਿਰ ਰੱਖੜੀ ਤੂੰ ਮੇਰੇ।
ਹਾਂ ਬੰਨ ਹੀ ਦਿੰਦੀ ਆ।
ਉਹੀ ਗੱਲ ਹੈ, ਬਥੇਰੀ ਸੋਹਣੀ ਹੈਗੀ।
ਸੋਹਣੀ ਆ ਪਸੰਦ ਤਾਂ।
ਲੈ ਇਹ ਉਹ ਤੇਰੇ ਭਰਾ ਦੇ ਗੁੱਟ ਤੇ ਕੀ ਬੰਨੀ, ਚੱਲ ਮੇਰੇ ਬੰਨ ਲਈ, ਇੱਕੋ ਗੱਲ ਆ ਗਈ ਹੈ।
ਹਾਂ ਇੱਕੋ ਹੀ ਗੱਲ ਆ, ਚੱਲ ਤੁਹਾਡੀ ਤਾਂ ਦੋਨਾਂ ਦੀ।
ਉਹੀ ਤਾਂ ਗੱਲ ਹੈਗੀ।
ਕਿੰਨੀ ਸੋਹਣੀ ਲੱਗਦੀ ਆ ਮੇਰੇ ਭਾਬੀ ਦੇ ਹੱਥ ਤੇ ਰੱਖੜੀ ਬੰਨੀ।
ਸੋਹਣੀ ਲੱਗਦੀ ਹੈਗੀ। ਲੈ ਇੰਨੇ ਪਿਆਰ ਨਾਲ ਬੰਨ੍ਹਦੀ ਰੱਖੜੀ ਤਾਂ ਆਪੇ ਸੋਹਣੀ ਲੱਗੂਗੀ।
ਹੋਰ ਮੋਟੇ ਤੇਰੇ ਹੱਥ ਹੀ ਵਾਲੇ ਸੋਹਣੇ ਆ ਭਾਬੀ, ਮੋਟੇ ਮੋਟੇ ਜੇ।
ਸੋਹਣੇ ਲੱਗਦੇ ਤੈਨੂੰ ਹੈ।
ਮੈਨੂੰ ਤਾਂ ਵਾਲੇ ਸੋਹਣੇ ਲੱਗਦੇ ਤੇਰੇ ਹੱਥ ਜੇ, ਮੈਨੂੰ ਦੇ ਦੇ ਨਾ।
ਤੇ ਮੈਂ ਤਾਂ ਅਮਨ ਤੈਨੂੰ ਇੱਕ ਗੱਲ ਕਹਿਣੀ ਸੀਗੀ, ਗੁੱਸਾ ਤਾਂ ਨਹੀਂ ਕਰਦੀ?
ਹਾਂ ਭਾਬੀ। ਨਾ ਅੱਗੇ ਪਹਿਲਾਂ ਕਦੇ ਕੀਤਾ ਤੁਹਾਡਾ ਗੁੱਸਾ ਮੈਂ?
ਮੈਂ ਤਾਂ ਤੈਨੂੰ ਐਂ ਕਹਿਣੀ ਹੈਗੀ ਵੀ ਦੇਖ ਦੋ ਕੁ ਘੰਟੇ ਨੂੰ ਮਾਂ ਵੀ ਆ ਜੂਗੀ, ਜੇ ਉਹ ਤੜਕੇ ਮੈਂ ਵੀ ਜੀਜਾ ਕਰ ਕਰਦਾ ਸੀਗਾ ਰੱਖੜੀ ਬੰਨਣ ਜਾਣ ਨੂੰ।
ਹੂੰ ਹੂੰ ਲੈ ਇਹ ਕੋਈ ਕਹਿਣ ਵਾਲੀ ਗੱਲ ਆ ਭਾਬੀ, ਤੁਸੀਂ ਵੀ ਤਾਂ ਜਾਣੀ ਆ, ਵਗ ਜੇ ਤੁਸੀਂ, ਮੈਂ ਆ ਰਹੀ ਆ, ਕੋਈ ਨਾ ਮੈਂ ਰਹਿ ਪੂੰਗੀ ਅੱਜ, ਮੈਂ ਕਰ ਲੂੰ ਕੰਮ।
ਪੱਕੀ ਗੱਲ ਆ?
ਪੱਕੀ ਗੱਲ ਆ ਮੇਰੇ ਤੇ।
ਨਾ ਫਿਰ ਜੇ ਤੂੰ ਰਹਿ
ਮੈਂ ਤੁਹਾਨੂੰ ਪਹਿਲਾਂ ਦੇਖ ਲਾ ਹਰ ਕੰਮ 'ਚ ਤੁਹਾਡਾ ਸਾਥ ਦਿੰਦੀ ਸੀਗੀ, ਤੁਹਾਨੂੰ ਪਤਾ ਹੀ ਆ।
ਚੱਲ ਅਮਨ, ਹਾਂ ਤਾਂ ਤੇਰਾ ਮੈਨੂੰ ਨਾ ਪੱਕਾ ਹੀ ਯਕੀਨ ਸੀਗਾ ਵੀ ਤੂੰ।
ਮੈਂ ਕਦੇ ਇਹ ਨਹੀਂ ਸੋਚਿਆ ਵੀ ਤੁਸੀਂ ਮੇਰੀ ਭਾਬੀ ਹੋ, ਮੈਨੂੰ ਤਾਂ ਐਂ ਲੱਗਦਾ ਜਿਵੇਂ ਆਪਾਂ ਦੋਨੇ ਭੈਣਾਂ ਭੈਣਾਂ ਹੀ ਆ, ਬਾਹਲਾ ਮੋਹ ਨਾ ਮੈਨੂੰ ਤੇਰਾ।
ਹੂੰ ਪੱਕੀ ਗੱਲ ਹੈਗੀ।
ਹਾਂ
ਚੱਲ ਵਧੀਆ ਹੋ ਗਿਆ ਹਨਾ ਵੀ ਤੂੰ ਮੇਰਾ ਇੰਨਾ ਮੋਹ ਕਰਦੇ। ਨਹੀਂ ਅੱਜ ਕੱਲ੍ਹ ਦੀਆਂ ਨਣਦਾਂ ਤੇ ਦੇਖ ਲਾ ਆਹ ਪਣਤਾਈ ਗਏ।
ਇਹ ਤਾਂ ਭਾਬੀ ਆਪਦੇ ਸਾਰੇ ਹੀ ਹੁੰਦਾ ਕੁਛ।
ਹੂੰ ਹੂੰ ਤੇ ਚੱਲ ਕੋਈ ਨਾ, ਹੁਣ ਮੈਂ ਚਾਹ ਕਰ ਲਾਂ ਤੇਰੇ ਵਾਸਤੇ ਘੁੱਟ।
ਚੱਲ ਕਰ ਲੈ ਤੂੰ, ਐਂ ਕਰ, ਚੱਲ ਚਾਹ ਤਾਂ ਫੇਰ ਹੁੰਦੀ ਰਹੂਗੀ, ਤੂੰ ਕੱਪੜੇ ਕੁੱਪੜੇ ਪੈਕ ਕਰ ਲੈ ਆਪਦੇ ਤੇ ਫਿਰ ਵਗ ਜੀ ਤੂੰ ਵੀ ਹਨਾ।
ਨਹੀਂ ਕੱਪੜੇ ਪੈਕ ਕਰਨ ਨੂੰ ਕੀ ਆ, ਮੈਂ ਤਾਂ ਦਿਖਾਈ ਵਗ ਜੂਗੀ, ਤਿਆਰ ਹੋਈ ਬੈਠੀ ਸੀ, ਨਹਾਤੀ ਧੋਤੀ ਸੀ ਮੈਨੂੰ ਪਤਾ ਸੀ।
ਸੂਟ ਤਾਂ ਹੋਰ ਪਾ ਲਈ ਹੁਣੇ ਤੂੰ ਥੋੜੀ।
ਨਹੀਂ ਬਸ ਛੂਟਾਂ ਨੂੰ ਕੀ ਆ, ਮੈਂ ਪਾਉਂਦੇ ਪੈਰੀ ਮੁੜ ਆਉਂਗੀ। ਮੇਰੇ ਤਾਂ ਨਾ ਤੈਨੂੰ ਪਤਾ ਮੈਂ ਬਾਹਲਾ ਉੱਤੇ ਰਹਿੰਦੀ ਘੱਟ ਹੀ ਆ, ਮੇਰਾ ਜੀ ਜੂ ਨਹੀਂ ਲੱਗਦਾ ਹੈਗਾ। ਇੱਕ ਆ ਤਿਉਹਾਰ ਆ, ਤਿਉਹਾਰ ਦਾ ਕਰਕੇ ਭਈ ਜਾਣਾ ਪੈਂਦਾ ਗਾ ਹੈ।
ਹਾਂ ਮੈਨੂੰ ਪਤਾ ਤੇਰਾ ਜੀ ਨਾ ਜਾਣਾ ਤਾਂ ਜ਼ਰੂਰੀ ਹੈ ਭਾਬੀ।
ਹੋਰ ਹੁਣ ਆਇਆ ਬਗਾਨੀ ਧੀ ਅਗਲੀ, ਉਹ ਵੀ ਮੈਨੂੰ ਡੀਕਦੀ ਹੋਣੀ ਹੈਗੀ, ਜਿਵੇਂ ਮੈਂ ਤੈਨੂੰ ਡੀਕਦੀ ਆ ਉਹ ਵੀ ਡੀਕਦੀ ਹੋਣੀ ਆ, ਉਹਨੂੰ ਵੀ ਆਇਆ ਵੀ ਰੱਖੜੀ ਬੰਨਣ ਆਵੇ।
ਹੋਰ ਹਾਂ, ਤੇਰੀ ਭਾਬੀ ਦਾ ਸੁਭਾਅ ਵਧੀਆ ਭਾਬੀ?
ਨਾ ਬਹੁਤ ਵਧੀਆ ਮੇਰੀ ਭਾਬੀ ਦਾ ਸੁਭਾਅ ਤਾਂ ਤੈਨੂੰ ਪਤਾ ਜਿਵੇਂ ਮੇਰਾ ਸੁਭਾਅ ਗਾ ਉਵੇਂ ਉਹਦਾ ਸੁਭਾਅ, ਘਰ ਨੂੰ ਕਰਾਉਣ ਹੁੰਦਾ ਬਈ।
ਚੱਲ ਵਧੀਆ।
ਜਿਵੇਂ ਹੁਣ ਤੂੰ ਮੇਰੇ ਨਾਲ ਵਧੀਆ ਰਹਿੰਦੀ ਆ, ਮੈਂ ਇਧਰੋਂ ਵਧੀਆ ਰਹਿੰਦੀ ਆ, ਹੁਣ ਇਧਰੋਂ ਮੈਂ ਵਧੀਆ ਰਹਿੰਦੀ ਆ, ਉਹ ਅਗ ਬਗਾਨੀ ਧੀ ਵਧੀਆ ਰਹਿੰਦੀ ਹੈਗੀ।
ਹਾਂ, ਇਹ ਤਾਂ ਹੈਗਾ। ਹਾਂ, ਸਹੀ ਆ।
ਹੂੰ ਬਾਕੀ ਤੈਨੂੰ ਪਤਾ ਹੀ ਹੈਗਾ ਫਿਰ ਜੇ ਆਪ ਮੱਥੇ ਵੱਟ ਪਾਵਾਂਗੇ ਅਗਲੀਆਂ ਫਿਰ ਕਿਹੜਾ ਖੈਰ ਗੁਜ਼ਾਰਨਗੀਆਂ ਹਨਾ।
ਕੁਛ ਆਹ ਲੋਕਾਂ ਦੀਆਂ ਉਂਗਲਾਂ ਪੱਟ ਦਿੰਦੀਆਂ, ਲੋਕਾਂ ਦੀਆਂ ਹੁੰਦੀਆਂ ਉਂਗਲਾਂ ਲਾਉਣ ਵਾਲੇ।
ਹਾਂ ਹਾਂ, ਉਹਨੇ ਤਾਂ ਕਿਹੜਾ ਬਾਹਰ ਨਹੀਂ ਜਾਣਾ, ਅੰਦਰ ਨਹੀਂ ਜਾਣਾਗਾ ਹੈਂ।
ਹਾਂ, ਸਹੀ ਆ, ਜਿਹੜੀਆਂ ਅੰਦਰ ਰਹਿੰਦੀਆਂ ਨੇਗੀਆਂ, ਬਾਕੀ ਆਹੀ ਗਵਾਂਢਣੀ ਉਂਗਲਾਂ ਲਾ ਦਿੰਦੀਆਂ ਵੀ ਕੋ- ਇਹ ਸੁਖੀ ਨਾ ਰਹਿਣ ਘਰੇ।
ਹੂੰ ਰੱਖੜੀ ਤਾਂ ਨਾ ਤੂੰ ਸੱਚੀ ਬਲਾ ਸੋਹਣੀ ਲਿਆਈ ਹੈਗੀ।
ਮੈਨੂੰ ਪਤਾ ਸੀ ਮੈਂ ਤੇਰੇ ਇਹੀ ਸੋਹਣੀ ਲੱਗੂਗੀ, ਮੇਰੇ ਇਹੀ ਪਸੰਦ ਆਈ ਸੀਗੀ।
ਹੂੰ ਹਾਂ ਚੱਲ
ਤੇ ਆ ਬਾਈ ਦੀ ਪਈ ਹੈਗੀ, ਬਾਈ ਦੀ ਵੀ ਲਿਆਈ ਸੀ ਮੈਂ।
ਚੱਲ ਕੋਈ ਨਾ, ਪਈ ਰਹਿਣ ਦੇ, ਪਈ ਰਹਿਣ ਦੇ, ਕੋਈ ਨਾ, ਇਹ ਐਂ ਰੱਖ ਦਿੰਨੀ ਹੈਗੀ ਮੈਂ, ਤੇ ਨਾਲੇ ਮੈਂ ਚਾਹ ਕਰਦੀ ਆ, ਨਾਲੇ ਪਾ ਕੇ ਲਿਆਉਣੀ ਮਠਿਆਈ ਆਪਣੇ ਵਾਸਤੇ। ਚੰਗਾ ਠੀਕ ਆ, ਚੰਗਾ ਚੰਗਾ।
ਚੰਗਾ ਭਾਬੀ, ਮੈਂ ਵੀ ਚੱਲਾਂ ਤੇਰੇ ਨਾਲ ਹੀ, ਦੋਨੇ ਬਣਾ ਲਾਂਗੇ।
ਨਾ ਨਾ ਤੂੰ ਬਹਿ ਜਾ, ਕੋਈ ਨਾ। ਲੈ ਅਮਨ ਦਾ ਸੁਭਾਅ ਤਾਂ ਨਾ ਵਿਚਾਰੀ ਦਾ ਬਲਾ ਹੀ ਚੰਗਾ ਗਾ, ਉਹੀ ਗੱਲ ਉਹਦੀ ਕਹਤਾ ਪਟੱਕ ਦੇਣੇ ਵੀ ਲੈ ਭਾਬੀ ਤੂੰ ਵੀ ਵਗ ਜੀ ਰੱਖੜੀ ਬੰਨਣ, ਮੈਨੂੰ ਪਤਾ ਸੀਗਾ ਸਿਆਣੀ ਆ ਸਾਡੀ ਕੁੜੀ। ਚੱਲ ਇਹਦੇ ਬਾਅਦ ਚਾਹ ਚੂ ਕਰ ਦਿੰਦੀ ਆ ਚੱਜ ਦੀ।
ਮੇਰੀ ਭਾਬੀ ਦਾ ਸੁਭਾਅ ਤਾਂ ਨਾ ਬਾਹਲਾ ਵਧੀਆ ਹੈਗਾ, ਰੱਬ ਹਰੇਕ ਨੂੰ ਇਹੋ ਜਿਹੀ ਭਾਬੀ ਦੇਵੇ, ਕਰ ਕਰ ਇਹੋ ਜਿਹੀਆਂ ਨੂੰਹਾਂ ਆਉਣ ਹਰੇਕ ਦੇ।
ਲੈ ਆਈ ਬੈਠੀ ਆ ਮਨ ਤਾਂ ਆ ਗਈ ਬੈਠੀ।
ਲੈ ਮੈਂ ਆ ਗਈ, ਤੂੰ ਮੈਂ ਤੈਨੂੰ ਦੇਖੀ ਜਾਂਦੀ ਸੀ ਕਿਹੜੇ ਟਾਈਮ ਦੀ।
ਹਾਏ ਹਾਏ, ਮੈਂ ਤਾਂ ਇੱਧਰ ਦੁਕਾਨ ਤੇ ਗਈ ਸੀਗੀ, ਕਦੋਂ ਗਈ ਆ?
ਲੈ ਭਾਬੀ ਤਾਂ ਕਹਿੰਦੀ ਤੂੰ ਪਿੰਡ ਗਈ ਹੋਈ ਆਂਗੀ।
ਆ ਮੈਂ ਮਾਰੀ ਜਾਂਦੀ ਆ ਭਾਬੀ ਤੇਰੀ ਪਿੰਡ ਗਈ ਆ, ਤੈਨੂੰ ਝਾੜਾਂ ਕਰਦੀ ਹੋਊਗੀ।
ਲੈ ਉਹ ਕਿਉਂ ਹੀ ਮਾਰੂਗੀ, ਝਾੜਾ ਕੇ ਕਰੂਗੀ ਭਲਾ ਭਾਬੀ? ਤੂੰ ਵੀ ਉਹ ਸਾਰਾ ਦਿਨ ਤੁਰੀ ਫਿਰਦੀ ਰਹਿੰਦੀ, ਫਿਰ ਕਹਿੰਦੀ ਨਹੀਂ ਮੇਰੀਆਂ ਲੱਤਾਂ ਦੁਖਦੀਆਂ, ਟਿਕ ਜਿਆ ਕਰ ਘਰੇ।
ਲੈ ਹੁਣ ਸਾਰਾ ਦਿਨ ਕਿੱਥੇ ਤੁਰੀ ਫਿਰਦੀ ਐ? ਮੇਰਾ ਤਾਂ ਢਿੱਡ ਦੁਖੀ ਜਾਂਦਾ ਸੀ, ਮੈਂ ਤਾਂ ਜਮਾਨ ਲੈਣ ਗਈ ਸੀ ਆਪਦੇ ਵਾਸਤੇ।
ਹੁਣ ਤਾਂ ਠੀਕ ਆ?
ਹਾਂ, ਹੁਣ ਤਾਂ ਠੀਕ ਐ, ਮੈਂ ਤਾਂ ਉੱਥੇ ਹੀ ਲੈ ਲਈ ਸੀ ਦੁਕਾਨ।
ਫਿਰ ਤਾਂ ਦਵਾਈ ਦਵਾ ਲਿਆਉਣੀ ਆ ਜੇ ਦੁਖੀ ਜਾਂਦਾ ਢਿੱਡ।
ਨਾ ਨਾ, ਮੈਂ ਤਾਂ ਜਮੈਣ ਲੈ ਲਈ, ਜਮੈਣ ਨਾਲ ਮੈਂ ਤਾਂ ਠੀਕ ਹੋ ਗਈ। ਤੂੰ ਦੱਸ, ਤੇਰੇ ਜਵਾਕ ਜਵੂਕ ਠੀਕ ਐ?
ਸਾਰੇ ਵਧੀਆ। ਮਗਰ ਲੱਗਦਾ ਸੀ ਮੁੰਡਾ ਤਾਂ, ਮੈਂ ਤਾਂ ਮਸਾਂ ਘਰੇ ਛੱਡ ਕੇ ਆਈ ਆ, ਮੈਂ ਪੁੱਤ ਆ ਜੂੰਗੀ ਆਥਣ ਨੂੰ।
ਅੱਛਾ, ਤੇ ਤੇਰੀ ਸੱਸ ਵਧੀਆ ਰਹਿੰਦੀ ਐ?
ਹਾਂ, ਬਹੁਤ ਵਧੀਆ ਮੇਰੀ ਸੱਸ ਤੇ।
ਚੱਲ ਚੰਗਾ ਭੈਣੇ।
ਤੂੰ ਵੀ ਭਾਬੀ ਨਾਲ ਵਧੀਆ ਰਿਹਾ ਕਰ।
ਲੈ ਮੈਂ ਤਾਂ ਵਧੀਆ ਹੀ ਰਹਿੰਦੀ ਆ, ਉਹ ਕਿਹੜਾ ਕੁਛ ਕਹਿੰਦੀ ਐ ਮੈਨੂੰ, ਭਾਵੇਂ ਮੈਂ ਕਿਤੇ ਜਾਵਾਂ ਕਿਤੇ ਆਵਾਂ, ਉਹ ਤਾਂ ਕੁਛ ਨਹੀਂ ਕਹਿੰਦੀ।
ਆਈ ਆ ਸਾਲ ਬਾਅਦ ਤੇ ਸੂਟ ਸਾਟ ਚੱਜ ਦਾ ਦੇ ਦਿਆ ਕਰ, ਘਰੋਂ ਚੱਕ ਕੇ ਦੇ ਦਿੰਨੀ ਹੈਗੀ।
ਲੈ ਦੇਖ ਲੈ, ਉਹੀ ਕਰੀ ਜਾਣੀ, ਤੈਨੂੰ ਤਾਂ ਮੈਂ ਕਿੰਨੇ ਹੀ ਚੰਗਾ ਦੇ ਦਿੱਤਾ, ਤਾਂ ਪੈਰ ਵੀ ਪਸੰਦ ਨਹੀਂ ਆਉਂਦਾ।
ਜੇ ਚੰਗਾ ਹੋਊਗਾ ਫੇਰ ਹੀ ਚੰਗਾ ਕਹੂੰਗੀ, ਹੁਣ ਊਂ ਹੀ ਥੋੜੀ ਕਹਿ ਵੀ ਹਾਂ ਚੰਗਾ ਗਾ।
ਨਾ ਮਾੜਾ ਗਾ ਆ ਵੀ ਮੈਂ ਹੀ ਦਿੱਤਾ ਸੀ ਤੈਨੂੰ।
ਹਾਂ, ਸੋਹਣਾ ਕੰਮ ਮੈਂ ਤਾਂ ਊਂ ਹੀ ਕਹਿਤਾ ਸੀਗਾ।
ਫੇਰ ਓਹੋ, ਚੱਲ ਕੋਈ ਨੀ, ਮੈਂ ਚਾਹ ਕਰਕੇ ਲਿਆਉਣੀ ਆ ਕਿ ਠੰਡਾ ਪੀਵੇਂਗੀ ਪਹਿਲਾਂ?
ਚੱਲ ਕੋਈ ਨਾ, ਕਿਉਂ ਗਰਮੀ ਖਾਨੀ? ਚੱਲ ਤੂੰ ਚਾਹ ਬਣਾ ਕੇ ਲਿਆ। ਚਾਹ ਹੀ ਪੀ ਲੂੰਗੀ, ਠੰਡਾ ਜਿਹਾ ਕੀ ਪੀਊਂਗੀ, ਚਾਹ ਹੀ ਪੀ ਲੈਂਦੀ।
ਚੰਗਾ, ਚਾਹ ਨਾਲ ਨਾ ਭੁਜੀਆ ਖਾ ਲਈ।
ਹੋਰ ਸਰੀਰ ਜਿਹਾ ਵਧੀਆ ਹੋ ਜਾਂਦਾ ਗਾ, ਸਰੀਰ ਜਿਹਾ ਬਣ ਜਾਂਦਾ ਗਾ।
ਚੰਗਾ ਚੰਗਾ। ਉਹ ਤਾਂ ਆਪਾਂ ਗੁਲਗੁਲੇ ਵੀ ਪਕਾਏ, ਮੈਂ ਗੁਲਗੁਲੇ ਲਿਆ ਕੇ ਦੇਵਾਂ?
ਹਾਂ, ਮੈਂ ਲਿਆ ਕੇ ਦੇ ਨਾ, ਫਿਰ ਪੁੱਛਣ ਵਾਲੀ ਗੱਲ ਐ ਵੀ ਕੋਈ ਲੈ ਕਮਲੀ ਹੋ ਗਈ।
ਹੋਰ ਮੈਂ ਲਿਆ ਕੇ ਦਿੰਨੀ ਆ, ਚੰਗਾ ਬਹਿ ਜਾ।